ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਸਵੇਰ ਦਾ ਮੌਸਮ, ਧੁੱਪ ਨਿਕਲੀ ਅੱਜ ਤੇ ਥੋੜੇ ਹਲਕੇ ਹਲਕੇ ਜਿਹੇ ਬੱਦਲ ਹੈ ਤੇ ਮੌਸਮ ਬਹੁਤ ਵਧੀਆ। ਤੇ ਪਰ ਇੱਧਰ ਰਾਤ ਦੇਖੋ ਕੋਰਾ ਕਿੰਨਾ ਪਿਆ, ਚਿੱਟਾ ਚਿੱਟਾ ਹੋਇਆ ਪਿਆ ਸਾਰਾ। ਇੱਧਰ ਵੀ ਸਾਰਾ ਚਿੱਟਾ ਤੇ ਧੁੱਪ ਆ ਵੈਸੇ ਅੱਜ ਤੇ ਪਰ ਠੰਡ ਵੀ ਬਹੁਤ ਜ਼ਿਆਦਾ। ਅੱਜ ਬਰਸਾਤ ਨਹੀਂ ਹੈਗੀ। ਇੱਧਰ ਆਪਣੀ ਥੋੜੀ ਸਰੋਂ ਸੀਗੀ, ਮੂਲੀਆਂ ਸਾਰੀਆਂ ਚਿੱਟੀਆਂ ਕੀਤੀਆਂ ਪਈਆਂ। ਤੇ ਲਓ ਜੀ, ਅੱਜ ਧੁੱਪ ਬਹੁਤ ਸੋਹਣੀ ਆ, ਮੌਸਮ ਬਹੁਤ ਵਧੀਆ ਅੱਜ ਤੇ ਹਵਾ ਵਗੈਰਾ ਚੱਲਦੀ ਨਹੀਂ ਬਿਲਕੁਲ ਵੀ। ਤੇ ਮੈਂ ਅੱਜ ਮੈਂ ਕਿਹਾ ਚਲੋ ਥੋੜਾ ਬਹੁਤਾ ਬਾਹਰ ਕੰਮ ਕਰ ਲੈਂਦੇ ਆ, ਖਲਾਰਾ ਖਲੂਰਾ ਜਿੱਦਾਂ ਬਹੁਤ ਪਿਆ, ਮੀਂਹ ਲਗਾਤਾਰ ਪੈਂਦਾ ਰਿਹਾ ਸੀਗਾ ਤੇ ਇਸ ਕਰਕੇ ਜਿਹੜੀ ਚੀਜ਼ ਜਿੱਥੇ ਪਈ ਆ ਉੱਥੇ ਹੀ ਰਹੀ। ਤੇ ਅੱਜ ਮੈਂ ਥੋੜਾ ਖਲਾਰਾ ਵਗੈਰਾ ਚੱਕੂੰਗੀ। ਤੇ ਪਹਿਲਾਂ ਆ ਮੈਂ ਥੋੜਾ ਜਿਹਾ ਨਾ ਸਬਜ਼ੀ ਵਗੈਰਾ ਸੀ ਇਹਦੇ ਵਿੱਚ, ਜਿੱਦਾਂ ਪੱਤਾ ਗੋਭੀ ਦੇ ਛਿਲਕੇ, ਗਾਜਰਾਂ ਦੇ, ਤੇ ਇਹ ਆਪਾਂ ਮੁਰਗੀਆਂ ਨੂੰ ਪਾ ਦਾਂਗੇ। ਮੁਰਗੀਆਂ ਆਪਣੀਆਂ ਉਹ ਰਹੀਆਂ ਧੁੱਪ ਸੇਕਦੀਆਂ, ਸ਼ਾਇਦ ਆ ਜਾਣ ਖੜਕਾ ਸੁਣ ਕੇ। ਇੱਥੇ ਪੌੜੀਆਂ ਤੇ ਪਾ ਦਿੰਦੇ ਆ ਸਾਫ਼ ਸੁਥਰੀ ਜਗ੍ਹਾ ਤੇ। ਉਹ ਆਈ ਜਾਂਦੀਆਂ। ਇਹ ਵੀ ਜਦੋਂ ਅਸੀਂ ਧੁੱਪ ਹੁੰਦੀ ਆ ਵਧੀਆ ਤੇ ਟਾਈਮ ਨਾਲ ਹੀ ਛੱਡ ਦਈਦੀਆਂ ਆ, ਧੁੱਪ ਸੇਕ ਲੈਂਦੀਆਂ, ਨਾਲੇ ਬਾਹਰ ਥੋੜਾ ਬਹੁਤਾ ਆਪਦਾ ਖਾ ਪੀ ਲੈਂਦੀਆਂ। ਸਾਰੀਆਂ ਉਹ ਧੁੱਪ 'ਚ ਬੈਠੀਆਂ ਉੱਧਰ। ਚਲੋ ਵੈਸੇ ਹੁਣ ਰੱਜੀਆਂ ਹੋਣਗੀਆਂ, ਜਦੋਂ ਜੀ ਕਰੂਗਾ ਤੇ ਇਹਨਾਂ ਦਾ ਖਾ ਲੂਗੀਆਂ। ਤੇ ਹੁਣ ਆਪਾਂ ਥੋੜੀ ਬਹੁਤੀ ਤੇ ਆਪਾਂ ਥੋੜੀ ਬਹੁਤੀ ਕਰ ਲਈਏ ਸਫਾਈ। ਤੇ ਆਹ ਹੈਗਾ ਆਪਣਾ ਤੰਦੂਰ, ਇਹਨੂੰ ਹੁਣ ਤਾਂ ਯੂਜ਼ ਨਹੀਂ ਕਰਨਾ ਕਿਉਂਕਿ ਹੁਣ ਠੰਡ ਪੈਣ ਲੱਗ ਗਈ ਹੈ ਤੇ ਇੱਕ ਬਰਸਾਤਾਂ ਹੁੰਦੀਆਂ, ਤੇ ਇਸ ਕਰਕੇ ਇਹਨੂੰ ਆਪਾਂ ਇੱਦਾਂ ਤਰਪਾਲ ਦੇ ਕੇ ਉੱਤੇ ਤੇ ਬੰਨ੍ਹ ਦਿੰਨੇ ਆ ਰੱਸੀ ਦੇ ਨਾਲ, ਵੀ ਹਵਾ ਹੁਵਾ ਆਊਗੀ ਫਿਰ ਤਰਪਾਲ ਜਿਹੜੀ ਇੱਧਰ ਉੱਧਰ ਨਾ ਉੱਡੂਗੀ। ਤੇ ਲਓ ਜੀ, ਮੈਂ ਇਹਨੂੰ ਪਹਿਲਾਂ ਰੱਸੀ ਨਾਲ ਬੰਨ੍ਹ ਦੇਵਾਂ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਰੱਸੀ ਦੇ ਨਾਲ ਬੰਨ੍ਹਤਾ ਤੇ ਨਾਲੇ ਤਾਂ ਹਵਾ ਦੇ ਨਾਲ ਉੱਡੂ ਨਾ ਇਹ ਤਰਪਾਲ ਜਿਹੜੀ ਆ, ਤੇ ਨਾਲੇ ਮੀਂਹ ਨਹੀਂ ਪਊਗਾ ਵਿੱਚ ਇਹਦੇ, ਕਿਉਂ ਭਾਰਾ ਬਹੁਤ ਆ, ਨਹੀਂ ਤਾਂ ਚਲੋ ਅੰਦਰ ਰੱਖ ਲਵੇ ਤੇ ਭਾਰਾ ਕਰਕੇ ਵੀ ਚੱਕਿਆ ਵੀ ਨਹੀਂ ਜਾਂਦਾ ਹੈਗਾ। ਤੇ ਇੱਧਰ ਆਪਣੇ ਕੱਪੜੇ ਸੁੱਕਣੇ ਪਾਏ ਹੋਏ ਆ, ਸੁੱਕ ਹੀ ਗਏ ਤਕਰੀਬਨ, ਤੇ ਥੋੜੀ ਹੋਰ ਧੁੱਪ ਲਵਾਉਂਦੇ ਆ ਤੇ ਫਿਰ ਇਹਨਾਂ ਨੂੰ ਲਾਵਾਂਗੇ। ਤੇ ਥੋੜੇ ਆਪਣੇ ਅੱਜ ਆ ਫੁੱਲ ਬੂਟੇ ਵੀ ਪਾਣੀ ਮੰਗਦੇ ਆ, ਧੁੱਪ ਆ, ਇਸ ਕਰਕੇ ਇਹਨਾਂ ਦੀ ਮਿੱਟੀ ਜਿਹੜੀ ਸੁੱਕੀ ਪਈ ਹੈ ਤੇ ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਪਾਣੀ ਪਾ ਦਈਏ, ਨਹੀਂ ਤਾਂ ਸੁੱਕ ਜਾਣੇ ਆ। ਗਾਂਹ ਜਿਹੜੀਆਂ ਗਰਮੀਆਂ ਆਉਣਗੀਆਂ ਉਹਨਾਂ ਵਾਸਤੇ ਵਧੀਆ ਰਹਿਣਗੇ। ਇੱਦਾਂ ਹੀ ਚੱਕ ਕੇ ਰੱਖ ਦਾਂਗੇ ਇਹਨਾਂ ਦੀ ਹਲਕੀ ਹਲਕੀ ਮਿੱਟੀ ਚੇਂਜ ਕਰਕੇ। ਆ ਮੈਂ ਇੱਕ ਧਨੀਏ ਦਾ ਧਨੀਆ ਲਾਇਆ ਹੋਇਆ ਸੀ ਗਮਲੇ 'ਚ ਤੇ ਮੈਂ ਚੱਕ ਕੇ ਕੱਚ ਵਾਲੇ ਕਮਰੇ 'ਚ ਰੱਖਤਾ। ਮੈਂ ਕਿਹਾ ਵੀ ਜੇ ਤਾਂ ਹੋ ਜਾਊਗਾ ਤਾਂ ਵੀ ਵਧੀਆ ਆ, ਵੀ ਬਾਹਰ ਕੋਰਾ ਪੈਂਦਾ ਸਵੇਰ ਨੂੰ ਜਦੋਂ, ਤੇ ਕੋਰੇ ਦੇ ਨਾਲ ਸਾਰੇ ਤੁਹਾਨੂੰ ਪਤਾ ਆ ਬੂਟੇ ਮਰ ਮੁਰ ਜਾਂਦੇ ਨਾ, ਧਨੀਆ ਤਾਂ ਖਾਸ ਕਰਕੇ। ਤੇ ਲਓ ਜੀ, ਆਪਾਂ ਇੱਧਰ ਸਾਰੇ ਬੂਟਿਆਂ ਨੂੰ ਪਾਣੀ ਪਾਤਾ ਤੇ ਉੱਧਰ ਉਹ ਦੇਖੋ ਆਪਣੀਆਂ ਮੁਰਗੀਆਂ ਲੱਗੀਆਂ ਹੋਈਆਂ ਆ ਕੇ ਖਾਣ। ਸਿੱਟ ਕੇ ਆਏ ਸੀ ਆਪਾਂ ਥੋੜ੍ਹਾ ਵਿੱਚ ਉਹਦੇ ਖਰਾਬ ਧਨੀਆ ਜਿਹਾ ਸੀਗਾ, ਹੋਰ ਛਿਲਕੇ ਛੁਲਕੇ ਜਿਹੇ ਸੀਗੇ। ਆਪਣੇ ਬਾਗ ਆ, ਬਾਗ ਦੇ ਵਿੱਚ ਸਾਰੇ ਬੂਟਿਆਂ ਦੇ ਜਿਹੜੇ ਪੱਤੇ ਝੜ ਗਏ, ਇੱਕ ਸਿਰਫ ਨਿੰਬੂ ਆ ਜਿਹੜਾ ਉਹ ਹਰਾ, ਇਹ ਹਰੇ ਪੱਤੇ ਆ ਤੇ ਉਹਨੇ ਫੁੱਲ ਵੀ ਨਿਕਲੇ ਹੋਏ ਨੇ। ਦੇਖੋ, ਜੇ ਤਾਂ ਬਾਹਲੇ ਗੜੇ ਨਾ ਆਏ ਫਿਰ ਤਾਂ ਬਚ ਜਾਣਗੇ। ਤੇ ਇਹ ਆਪਣੇ ਬੂਟੇ ਨੂੰ ਸਰਦੀਆਂ ਗਰਮੀਆਂ ਤਕਰੀਬਨ ਨਿੰਬੂ ਲੱਗੇ ਹੁੰਦੇ ਆ। ਤੇ ਐਤਕੀ ਇਹਦੀ ਕਟਿੰਗ ਕਰਤੀ ਸੀ ਪਹਿਲਾਂ ਹੀ ਟਾਈਮ ਨਾਲ। ਤਾਪ ਲਓ, ਚੱਲ ਥੱਲੇ ਚੱਲੀਏ। ਭੱਜ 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 ਭੱਜ। ਚੱਕ ਇਹਨੂੰ। ਮੈਂ ਅੱਜ ਬਣਾਉਣੀ ਆ ਗਾਜਰਾਂ ਤੇ ਧਨੀਆ ਲੈਣ ਆਈ ਸੀ। ਆ ਦੇਖੋ, ਸ਼ਾਮ ਹੋ ਚੱਲੀ ਆ ਤੇ ਧੁੱਪ ਵੀ ਇੰਨੀ ਰਹੀ ਆ ਤੇ ਸਵੇਰ ਵਾਲਾ ਜਿਹੜਾ ਰਾਤ ਕੋਰਾ ਪਿਆ ਸੀਗਾ ਹਜੇ ਉੱਦਾਂ ਹੀ ਆ।
ਚਿੱਟਾ। ਇੱਥੇ ਕੁਛ ਧੁੱਪ ਘੱਟ ਆਉਂਦੀ ਹੈ, ਵੈਸੇ ਵੀ ਥੋੜ੍ਹਾ ਸਲਾਬਾ ਜਿਹਾ ਆ। ਤੇ ਮੈਂ ਲੈਣ ਆਈ ਸੀਗੀ ਧਨੀਆ, ਤੇ ਜੇ ਮੇਥੇ ਲੱਭ ਗਏ ਤੇ ਆਪਾਂ ਥੋੜ੍ਹੇ ਜਿਹੇ ਮੇਥੇ ਪਾਵਾਂਗੇ ਗਾਜਰਾਂ 'ਚ। ਤੇ ਇੱਥੇ ਆਪਣੇ ਮੇਥੇ ਸੀਗੇ, ਜੇਕਰ ਠੰਡ ਦੇ ਨਾਲ ਕੋਰੇ ਨਾਲ ਨਾ ਸੁੱਕ ਗਏ ਹੋਏ ਤਾਂ ਥੋੜ੍ਹੇ ਜਿਹੇ ਲੱਭ ਜਾਣ। ਆਹ ਹੈਗੇ ਆ ਥੋੜ੍ਹੇ ਬਹੁਤੇ, ਇਹਨਾਂ ਨੂੰ ਤੋੜ ਲੈਂਦੇ ਆ। ਵੈਸੇ ਵੀ ਵਿਚਾਰੇ ਖਰਾਬ ਹੀ ਜਾਣੇ ਆ ਜੇ ਇੱਕ ਦੋ ਦਿਨ ਹੋਰ ਕੋਰਾ ਪੈ ਗਿਆ ਤਾਂ। ਤੇ ਥੋੜ੍ਹੇ ਜਿਹੇ ਹੈਗੇ, ਇਹਨਾਂ ਨੂੰ ਆਪਾਂ ਗਾਜਰਾਂ 'ਚ ਪਾ ਲਾਂਗੇ। ਤੇ ਇੰਨੇ ਕੁ ਲੱਭ ਗਏ ਆਪਾਂ ਨੂੰ ਮੇਥੇ, ਇੰਨੇ ਬਹੁਤ ਆ। ਆਹ ਆਪਣੀ ਪੱਤਾ ਗੋਭੀ ਤੇ ਬੰਦ ਗੋਭੀ ਵਿੱਚ ਲਾਈ ਹੋਆ ਥੋੜ੍ਹੀ, ਉਹ ਪਾਲਕ ਹੈ ਜਿਹਦੇ ਉੱਤੇ ਆਹ ਜਾਲੀ ਪਾਈ ਹੋਈ ਆ ਗ੍ਰੀਨ ਰੰਗ ਦੀ। ਓਨੀ ਸਬਜ਼ੀ ਤਾਂ ਆਪਣੀ ਬਿਲਕੁਲ ਸਹੀ ਪਈ ਆ। ਤੇ ਮੈਂ ਇੱਥੇ ਧਨੀਆ ਦੇਖਣ ਆਈ ਸੀ, ਧਨੀਆ ਇੱਧਰ ਕਿਤੇ ਮਿਲਿਆ ਹੀ ਨਹੀਂ। ਆਹ ਆਪਣੀ ਗੋਭੀ ਕਿੰਨੀ ਸੋਹਣੀ ਖੜੀ ਆ। ਆਹ ਹੈਗੇ ਆ ਸੂੰਗਰੇ, ਨਿੱਕੇ ਨਿੱਕੇ ਲੱਗੇ ਹੋ ਆ, ਹਫ਼ਤੇ ਤੱਕ ਵਧੀਆ ਹੋ ਜਾਣਗੇ ਇਹ ਬਣਾਉਣ ਵਾਲੇ। ਆਹ ਦੇਖੋ ਵਿੱਚ ਕਈ ਤਾਂ ਹੈਗੇ ਆ ਵੱਡੇ ਹੋਏ ਉਹ ਆ। ਚਟਣੀ ਵਗੈਰਾ ਬਣਾਉਣ ਵਾਸਤੇ ਤਾਂ ਹੈਗੇ ਆ, ਪਰ ਜੇ ਸਬਜ਼ੀ ਸੁਬਜ਼ੀ ਆਪਾਂ ਬਣਾਉਣੀ ਆ ਤੇ ਫਿਰ ਹੈ ਨਹੀਂ। ਆਹ ਤਾਂ ਸ਼ਾਇਦ ਮੂਲੀਆਂ ਦੇ ਹੀ ਆ, ਪੱਕੇ ਹੋ ਆ। ਇਹ ਮੂਲੀਆਂ ਦਾ ਹੈ ਮੈਨੂੰ ਲੱਗਦਾ। ਇੱਧਰ ਧਨੀਆ ਆਪਾਂ ਨੂੰ ਕਿਤੇ ਮਿਲਿਆ ਨਹੀਂ, ਤੇ ਹੁਣ ਆਪਾਂ ਚਾਹੇ ਬਾਗ 'ਚ ਜਾਂਦੇ ਹਾਂ, ਉੱਧਰੋਂ ਦੇਖ ਕੇ ਲਿਆਉਂਦੀ ਹਾਂ ਮੈਂ। ਹਰਿਆ ਭਰਿਆ ਸੋਹਣਾ ਲੱਗਦਾ, ਗ੍ਰੀਨ ਗ੍ਰੀਨ। ਵੈਸੇ ਜਾਲੀ ਦੀ ਮੌਜ ਆ, ਪਰ ਆਪਾਂ ਸਾਰੇ ਪਾਉਣ ਨੂੰ ਪਾ ਸਕਦੇ ਹਾਂ, ਪਰ ਇੱਦਾਂ ਦੇ ਸਟੈਂਡ ਵੀ ਚਾਹੀਦੇ ਆ। ਕਿੰਨੀ ਜਗ੍ਹਾ ਆ ਉਹ ਤੱਕ ਸਾਰਾ। ਇਹਦੇ ਨਾਲ ਮਿਰਚਾਂ ਤੋੜ ਲਈਏ ਸਬਜ਼ੀ 'ਚ ਪਾਉਣ ਨੂੰ। ਮਿਰਚਾਂ ਤਾਂ ਤੋੜ ਹੀ ਲਈਏ, ਬੂਟਾ ਤਾਂ ਵਿਚਾਰਾ ਆਪਣਾ ਠੰਡ ਦੇ ਨਾਲ ਹੀ ਖਰਾਬ ਹੋ ਗਿਆ।
ਇੰਨੀ ਕੁ ਬਹੁਤ ਆ। ਉੱਧਰ ਵੀ ਉਹ ਲਾਏ ਹੋਏ ਆ ਸੂੰਗਰੇ, ਉੱਧਰ ਵੀ ਥੋੜ੍ਹੇ ਥੋੜ੍ਹੇ ਲੱਗੇ ਹੋਏ ਨਿੱਕੇ ਨਿੱਕੇ ਜਿਹੇ, ਹਫ਼ਤੇ ਕੁ ਤੱਕ ਆਪਣੇ ਹੋ ਜਾਣਗੇ ਵਧੀਆ। ਇੱਥੇ ਗਾਜਰਾਂ ਬੀਜੀਆਂ ਸੀ, ਗਾਜਰਾਂ ਤਾਂ ਹੋਈਆਂ ਨਹੀਂ ਆ, ਬੂਟੇ ਜਿਹੇ ਹੋਰ ਹੀ ਹੋ ਗਏ, ਪਤਾ ਨਹੀਂ ਕਾਹਦੇ ਇਹ ਉੱਗੇ। ਉਹ ਧੁੱਪ ਦੇਖੋ ਅੱਜ, ਸੂਰਜ ਮਾੜੇ ਮਾੜੇ ਬੱਦਲ ਨਾਲ। ਆਹ ਥੋੜ੍ਹਾ ਜਿਹਾ ਧਨੀਆ ਲੱਗਿਆ ਆ, ਇੱਥੋਂ ਤੋੜ ਲੈਂਦੇ ਆਪਾਂ ਬਾਗ 'ਚ ਜਾਣ ਦੀ ਬਜਾਏ। ਘਰ ਦਾ ਧਨੀਆ ਤਾਂ ਭਾਵੇਂ ਥੋੜ੍ਹਾ ਜਿਹਾ ਹੀ ਹੋਵੇ, ਬਹੁਤ ਹੁੰਦਾ ਆ। ਲਓ ਜੀ, ਇੰਨਾ ਕੁ ਆਪਾਂ ਨੂੰ ਥੋੜ੍ਹਾ ਜਿਹਾ ਧਨੀਆ ਲੱਭ ਗਿਆ, ਮੇਥੇ ਐਂਡ ਹਰੀਆਂ ਮਿਰਚਾਂ। ਤੇ ਹੁਣ ਆਪਾਂ ਬਣਾਵਾਂਗੇ ਗਾਜਰਾਂ ਦੀ ਸਬਜ਼ੀ। ਤੇ ਪਾਬਲੋ ਮੇਰੀ ਵੇਟ ਕਰ ਰਿਹਾ ਹਨਾ ਪਾਬਲੋ? ਹੂੰ ਪਟਾਕੇ ਚੱਲ ਰਹੇ ਸੀ, ਪਟਾਕਿਆਂ ਤੋਂ ਬੜਾ ਡਰਦਾ ਇਹ, ਇੱਥੇ ਹੀ ਰੁਕ ਗਿਆ ਮੁੜ ਕੇ। ਆਹ ਪੱਟਿਆ ਸੀ ਆਪਣੇ ਘਰ ਦਾ ਅਦਰਕ ਲਾਇਆ ਹੋਇਆ ਸੀਗਾ, ਥੋੜ੍ਹਾ ਜਿਹਾ ਹੀ ਹੋਇਆ, ਪਰ ਘਰ ਦੀ ਚੀਜ਼ ਘਰ ਦੀ ਹੀ ਹੁੰਦੀ, ਭਾਵੇਂ ਥੋੜ੍ਹੀ ਹੋਵੇ। ਤੇ ਮੈਂ ਇੱਧਰ ਕੱਟ ਲਿਆ ਸਬਜ਼ੀ ਵਾਸਤੇ ਪਿਆਜ਼, ਲਸਣ, ਅਦਰਕ, ਮੇਥੇ, ਧਨੀਆ ਤੇ ਹਰੀਆਂ ਮਿਰਚਾਂ, ਆਲੂ ਕੱਟ ਲਏ ਤੇ ਗਾਜਰਾਂ। ਤੇ ਇਹਨਾਂ ਨੂੰ ਆਪਾਂ ਬਣਾਉਣੇ। ਮੈਂ ਪਹਿਲਾਂ ਸਾਰਾ ਕੁਝ ਕੱਟ ਕੇ ਰੱਖ ਲਿਆ ਸੀਗਾ। ਤੇ ਇੱਧਰ ਤੇਲ ਗਰਮ ਹੋ ਗਿਆ, ਵਿੱਚ ਜੀਰਾ ਪਾਤਾ, ਥੋੜ੍ਹੀ ਜਿਹੀ ਮੈਂ ਅਜਵਾਇਣ ਪਾਈ ਆ, ਅਜਵਾਇਣ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਗਾਜਰਾਂ 'ਚ ਥੋੜ੍ਹੀ ਜਿਹੀ ਪਾਈ ਹੋਵੇ ਤਾਂ ਇਹਨੂੰ ਹਲਕਾ ਜਿਹਾ ਭੁੰਨ ਲੈਣਾ ਆਪਾਂ ਜੀਰੇ ਨੂੰ ਤੇ ਅਜਵਾਇਣ ਨੂੰ। ਤੇ ਇੱਧਰ ਪਿਆਜ਼ ਪਾ ਤੇ, ਪਿਆਜ਼ ਵੀ ਹਲਕੇ ਜਿਹੇ ਭੁੰਨੇ ਮੈਂ, ਜ਼ਿਆਦਾ ਨਹੀਂ ਪਕਾਏ ਹੈਗੇ। ਤੇ ਸੁੱਕੀ ਸਬਜ਼ੀ ਕੋਈ ਵੀ ਮੈਂ ਬਣਾਵਾਂ, ਉਹ 'ਚ ਪਿਆਜ਼ ਜਿਹੜਾ ਜ਼ਿਆਦਾ ਨਹੀਂ ਭੁੰਨਦੀ ਹੈਗੀ, ਕਿਉਂਕਿ ਪਿਆਜ਼ ਦਾ ਟੇਸਟ ਵੀ ਆਉਣਾ ਜ਼ਰੂਰੀ ਆ। ਤੇ ਅਦਰਕ, ਲਸਣ ਤੇ ਨਾਲ ਹੀ ਮੈਂ ਪਾਤੀ ਸੀ ਹਰੀ ਮਿਰਚ। ਤੇ ਇਹਨਾਂ ਨੂੰ ਵੀ ਬਸ ਹਲਕਾ ਜਿਹਾ ਮੈਂ ਭੁੰਨਿਆ, ਲਸਣ ਤੇ ਅਦਰਕ ਨੂੰ ਹਲਕਾ ਜਿਹਾ ਆਪਾਂ ਭੁੰਨ ਲੈਣਾ। ਤੇ ਇੱਧਰ ਪਾਤੇ ਸੀ ਮੇਥੇ ਕੱਟੇ ਹੋਏ, ਥੋੜ੍ਹੇ ਜਿਹੇ ਆਪਣੇ ਕੋਲੇ ਸੀਗੇ, ਤੇ ਨਾਲ ਹੀ ਐਡ ਕਰਤੇ ਮੈਂ ਆਲੂ। ਤੇ ਆਲੂ ਮੈਂ ਤਾਂ ਪਹਿਲਾਂ ਪਾਤੇ ਵੀ ਥੋੜ੍ਹੇ ਜਿਹੇ ਨਾ ਇਹ ਫਰਾਈ ਟਾਈਪ ਜਿਹੇ ਹੋ ਜਾਣਗੇ, ਕ੍ਰਿਸਪੀ ਜਿਹੇ ਹੋ ਜਾਂਦੇ ਆ, ਤੇ ਇਸ ਕਰਕੇ ਮੈਂ ਪਹਿਲਾਂ ਹੀ ਐਡ ਕਰਤੇ ਆ। ਤੇ ਨਾਲੇ ਇਹਦੇ ਵਿੱਚੋਂ ਮਿਕਸ ਹੋ ਜਾਣਗੇ ਮੇਥੇ, ਅਦਰਕ, ਸਾਰਾ ਟੇਸਟ ਆਊਗਾ ਵਿੱਚ, ਬਹੁਤ ਵਧੀਆ। ਤੇ ਲਓ ਜੀ, ਇਹਨਾਂ ਨੂੰ ਮੈਂ ਮਿਕਸ ਕਰਤਾ ਸਾਰਿਆਂ ਨੂੰ। ਤੇ ਇੱਕ ਦੋ ਮਿੰਟ ਵਾਸਤੇ ਉੱਤੋਂ ਆਪਾਂ ਇਹਨੂੰ ਕਵਰ ਕਰਕੇ ਆਲੂਆਂ ਨੂੰ ਹਲਕਾ ਜਿਹਾ ਮਤਲਬ ਕਿ ਫਰਾਈ ਕਰ ਲਾਂਗੇ।
ਤੇ ਲਓ ਜੀ, ਇੱਧਰ ਆਪਣੇ ਆਲੂ ਵੀ ਐ ਕ੍ਰਿਸਪੀ ਜਿਹੇ ਹੋ ਗਏ ਆ। ਹੈ ਥੋੜ੍ਹੇ ਕੱਚੇ ਆ, ਮਤਲਬ ਹਲਕੇ ਜਿਹੇ ਫਰਾਈ ਜਿਹੇ ਹੋ ਜਾਂਦੇ ਕਿਉਂਕਿ ਤੇਲ ਥੋੜ੍ਹਾ ਮੈਂ ਖੁੱਲ੍ਹਾ ਪਾਇਆ ਸੀਗਾ। ਤੇ ਹੁਣ ਆਪਾਂ ਐਡ ਕਰਤੀਆਂ ਗਾਜਰਾਂ ਤੇ ਗਾਜਰਾਂ ਨੂੰ ਵੀ ਮਿਕਸ ਕਰਤਾ ਚੰਗੀ ਤਰ੍ਹਾਂ। ਤੇ ਉੱਤੇ ਆਪਾਂ ਪਾ ਦੇਣੇ ਮਸਾਲੇ, ਨਮਕ, ਗਰਮ ਮਸਾਲਾ ਤੇ ਹਲਦੀ, ਤਿੰਨੇ ਚੀਜ਼ਾਂ ਪਾ ਦੇਣੀਆਂ। ਤੇ ਇੱਦਾਂ ਹੀ ਇਹਨਾਂ ਨੂੰ ਕਵਰ ਕਰ ਦੇਣਾ, ਮਿਕਸ ਨਹੀਂ ਕਰਨੀਆਂ ਪਹਿਲਾਂ। ਪੰਜ ਕੁ ਮਿੰਟ ਵਾਸਤੇ ਨਾ ਇੱਦਾਂ ਹੀ ਆਪਾਂ ਰੱਖ ਦੇਣਾ, ਉੱਤੇ ਇਹਨੂੰ ਕਵਰ ਕਰ ਦੇਣਾ ਤੇ ਗੈਸ ਨੂੰ ਬਿਲਕੁਲ ਸਲੋ ਕਰ ਦੇਣਾ। ਤੇ ਸਲੋ ਗੈਸ 'ਤੇ ਆਪਾਂ ਪੰਜ ਕੁ ਮਿੰਟ ਵਾਸਤੇ ਇਹਨਾਂ ਨੂੰ ਪਕਾਵਾਂਗੇ। ਤੇ ਲਓ ਜੀ, ਪੰਜ ਕੁ ਮਿੰਟ ਹੋਣ ਤੋਂ ਬਾਅਦ ਮੈਂ ਹੁਣ ਸਾਰੇ ਮਸਾਲੇ ਜਿਹੜੇ ਉਹ ਇੱਦਾਂ ਮਿਕਸ ਕਰ ਦੇਣੇ ਆ। ਤੇ ਲਓ ਜੀ, ਸਬਜ਼ੀ ਆਪਾਂ ਮਿਕਸ ਕਰਤੀ ਮਸਾਲੇ ਵੀ ਤੇ ਉੱਤੋਂ ਕਵਰ ਕਰਤੀ ਆ। ਤੇ ਹੁਣ ਇਹਨੂੰ ਬਸ ਲੋ ਫਲੇਮ 'ਤੇ ਪਕਾ ਲਿਆ ਮੈਂ। ਤੇ ਗਾਜਰਾਂ ਵੀ ਆਪਣੀਆਂ ਬਣ ਗਈਆਂ ਸੀ ਤੇ ਆਲੂ ਵੀ, ਤੇ ਉੱਤੇ ਪਾਤਾ ਹੁਣ ਆਪਾਂ ਧਨੀਆ ਹਰਾ, ਘਰ ਦਾ ਆਪਣਾ ਧਨੀਆ ਸੀਗਾ ਸੀਗਾ ਤਾਂ ਥੋੜ੍ਹਾ ਜਿਹਾ, ਪਰ ਥੋੜ੍ਹੇ ਦੀ ਘਰ ਦੇ ਧਨੀਏ ਦੀ ਖੁਸ਼ਬੂ ਬੜੀ ਆਉਂਦੀ ਆ। ਤੇ ਲਓ ਜੀ, ਮੈਂ ਹੁਣ ਮਿਕਸ ਕਰਤਾ ਤੇ ਸਬਜ਼ੀ ਆਪਣੀ ਡਨ ਹੈ, ਬਣ ਗਈ। ਤੇ ਅਜਵਾਇਣ ਪਾ ਕੇ ਬਣਾਇਓ, ਬਹੁਤ ਟੇਸਟੀ ਬਣਦੀ ਹੈ ਗਾਜਰਾਂ ਦੀ ਸਬਜ਼ੀ। ਤੇ ਲਓ ਜੀ, ਆਪਣੀ ਸਬਜ਼ੀ ਇੱਧਰ ਬਣ ਗਈ। ਤੇ ਇੱਧਰ ਮੈਂ ਸਵੇਰ ਵਾਸਤੇ ਭੇਂਤੇ ਆ ਬਦਾਮ, ਕਾਜੂ ਤੇ ਹਰੀਆਂ ਇਲਾਇਚੀਆਂ, ਦੋ ਅੰਜੀਰਾਂ ਤੇ ਤਿੰਨ ਖਜੂਰਾਂ। ਤੇ ਇਹਨਾਂ ਨੂੰ ਆਪਾਂ ਭੇਂਤਾ ਤੇ ਸਵੇਰੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਸਵੇਰੇ ਸਵੇਰੇ ਉੱਠ ਕੇ ਖਾਵਾਂਗੇ। ਤੇ ਚਲੋ ਠੀਕ ਹੈ ਜੀ, ਅੱਜ ਦਾ ਆਪਣਾ ਇੰਨਾ ਵਲੋਗ ਸੀਗਾ ਤੇ ਮਿਲਦੇ ਆ ਕਿਸੇ ਹੋਰ ਨਵੇਂ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।